ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਮੈਂ ਅਕਸਰ ਹੀ ਵੀਡੀਓ ਨੈੱਟ ਦੇ ਉੱਤੇ ਪਾਉਂਦਾ ਸੱਪ ਫੜਦਿਆਂ ਦੀਆਂ। ਅੱਜ ਨਾ ਮੈਨੂੰ ਠਰੂ ਤੋਂ ਫੋਨ ਆਇਆ, ਝਬਾਲ ਦੇ ਲਾਗੇ ਠਰੂ ਪੈਂਦਾ ਵਾ, ਨੂਰ ਦੀ ਅੱਡੇ ਦੇ ਨਾਲ। ਉਹ ਆਂਹਦੇ ਵੀ ਭਾਜੀ ਇੱਦਾਂ ਨਾ ਸੱਪ ਨਿਕਲਿਆ ਵਾ ਤੇ ਫਰਿੱਜ ਦੇ ਥੱਲੇ ਸੱਪ ਆ ਤੇ ਬੱਚੇ ਛੋਟੇ ਆ ਤੇ ਤੁਸੀਂ ਆਣ ਕੇ ਫੜ ਦਿਓ। ਤੇ ਮੈਂ ਕਿਹਾ ਯਾਰ ਹਨੇਰਾ ਬੜਾ ਹੋਇਆ ਵਾ। ਉਹ ਆਂਹਦਾ ਯਾਰ ਬੱਚੇ ਛੋਟੇ ਆ ਤੇ ਕੋਈ ਬੱਚੇ ਦਾ ਨੁਕਸਾਨ ਨਾ ਹੋਏ। ਚਲੋ ਆਪਣਾ ਤਾਂ ਕੰਮ ਹੀ ਇਹ ਚੀਜ਼ਾਂ ਦਾ ਵਾ, ਆਪਣਾ ਪੇਜ ਹੈ ਸੋਸ਼ਲ ਮੀਡੀਆ ਤੇ ਸਨੇਕਮੈਨ ਪੰਜਾਬ ਦੇ ਨਾਂ ਤੇ, ਇੱਕ ਨਾਗ ਕੇ ਬਾਈ, 3-4 ਹਜ਼ਾਰ ਵੀਡੀਓ ਨੈੱਟ ਦੇ ਉੱਤੇ ਸਾਡੀ ਸੱਪ ਫੜਨ ਦੀ ਹੈਗੀ ਆ। ਤੇ ਆਪਾਂ ਉਹਦੀ ਪਰੇਸ਼ਾਨੀ ਸਮਝ ਕੇ ਗਏ ਆ ਤੇ ਜਿਹੜੇ ਬੰਦਿਆਂ ਨੇ ਮੈਨੂੰ ਸੱਦਿਆ ਸੀ ਉੱਥੇ, ਉਹ ਬੰਦੇ ਹੀ ਨਹੀਂ ਸੀ ਹੈਗੇ। ਉਹ ਪੰਜ ਜਣੇ ਆਏ ਆ ਮੋਟਰਸਾਈਕਲ ਤੇ, ਉਹਨਾਂ ਅੱਖਾਂ ਦੇ ਵਿੱਚ ਲੂਣ ਪਾਇਆ ਤੇ ਮੇਰਾ ਮੋਟਰਸਾਈਕਲ ਕਾਲੇ ਰੰਗ ਦਾ ਸਪਲੈਂਡਰ ਖੋਹ ਕੇ ਲੈ ਗਏ ਆ। ਤੇ ਉੱਦਾਂ ਤੇ ਮੇਰਾ ਸ਼ਹਿਰ ਤੇ ਮੇਰਾ ਜ਼ਿਲ੍ਹਾ ਤੇ ਸਾਰਾ ਪੰਜਾਬ ਕਹਿੰਦਾ ਵੀ ਭਾਜੀ ਕਿਸੇ ਚੀਜ਼ ਦੀ ਹੈਲਪ ਦੀ ਲੋੜ ਆ ਤੇ ਦੱਸਿਓ। 25 ਤੋਂ 30 ਹਜ਼ਾਰ ਰੁਪਏ ਦਾ ਸੈਕਿੰਡ ਹੈਂਡ ਮੋਟਰਸਾਈਕਲ ਵਾ, ਹੋਰ ਹੈਲਪ ਕੁਛ ਨਹੀਂ ਚਾਹੀਦੀ। ਮੋਬਾਈਲ ਨਹੀਂ ਉਹਨਾਂ ਖੋਹਿਆ, ਮੋਟਰਸਾਈਕਲ ਹੀ ਖੋਹਿਆ, ਕਾਲੇ ਰੰਗ ਦਾ ਸਪਲੈਂਡਰ। ਤੇ ਵੇਖ ਲਓ ਬਾਕੀ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਵਾ, ਕਿਉਂਕਿ ਅਸੀਂ ਤਾਂ 22, 23, 24 ਸਾਲ ਤੋਂ ਹਨੇਰੇ ਸਵੇਰੇ 1 ਵਜੇ, 2 ਵਜੇ ਹਰ ਇੱਕ ਦੇ ਬੱਚੇ ਜਾ ਕੇ ਸੇਵ ਕੀਤੇ ਆ। ਪਰ ਜਦੋਂ ਇਹੋ ਜਿਹੀ ਐਮਰਜੈਂਸੀ ਸਾਡੇ ਤੇ ਹੁੰਦੀ ਆ ਨਾ, ਉਸ ਵੇਲੇ ਸਾਡੀ ਦੋਸਤੋ ਕੋਈ ਬਾਂਹ ਨਹੀਂ ਫੜਦਾ। ਫੜਨੀ ਚਾਹੀਦੀ ਯਾਰ, ਜਿਹੜਾ ਰਾਤ ਦਿਨ ਲੋਕਾਂ ਦੇ ਬੱਚੇ ਸੇਵ ਕਰਦਾ, ਹਰ ਇੱਕ ਚੀਜ਼ ਕਰਦਾ, ਉਹਦਾ ਵੀ ਲੋਕਾਂ ਨੂੰ ਸੋਚਣਾ ਚਾਹੀਦਾ ਵਾ। ਬਾਕੀ ਪੱਟੀ ਵਾਲਿਓ, ਨਾ ਤਾਂ ਆਪਾਂ ਕਦੀ ਮੇਲੇ ਦੀ ਉਗਰਾਹੀ ਕੀਤੀ ਆ ਤੇ ਨਾ ਆਪਾਂ ਕਦੀ ਸ਼ਹਿਰ ਵਾਲਿਓ ਵੰਗਾਰ ਪਾਈ ਆ ਤੁਹਾਨੂੰ। ਹਾਂ ਠੀਕ ਆ, ਮੋਟਰਸਾਈਕਲ ਗੁਆਚਾ ਵਾ, ਕੋਈ 200, ਕੋਈ 500, ਕੋਈ 1000, ਥੋੜ੍ਹੀ ਬਹੁਤੀ ਮੇਰੀ ਹੈਲਪ ਜ਼ਰੂਰ ਕਰਿਓ। ਜਿਹੜਾ ਮੈਂ ਫੇਰ ਵੀ 25 ਹਜ਼ਾਰ ਦਾ ਕੋਈ ਸੈਕਿੰਡ ਹੈਂਡ ਮੋਟਰਸਾਈਕਲ ਨਾ, ਮੈਂ ਕਿਹੜਾ ਕੋਈ ਨਵਾਂ ਮੰਗਣ ਡਿਆ। ਮੈਂ ਨਹੀਂ ਆਂਹਦਾ ਮੈਨੂੰ ਨਵਾਂ ਕੋਈ ਲੈ ਕੇ ਦਿਓ, ਕੋਈ ਮੈਨੂੰ ਮਹਿੰਗਾ ਲੈ ਕੇ ਦਿਓ, ਪਰ ਮੇਰਾ 30 ਕੁ ਹਜ਼ਾਰ ਰੁਪਏ ਦੀ ਚੀਜ਼ ਹੈਗੀ, ਉਨੀ ਕੁ ਮੇਰੇ ਹੀ ਹੋ ਜੇ ਤੇ ਥੋੜ੍ਹੇ ਬਹੁਤੇ ਪੈਸਿਆਂ ਦੀ ਹੈਲਪ ਜ਼ਰੂਰ ਕਰਿਓ। ਮੈਂ ਬਾਈਕ ਲੈਣੀ ਆ, ਮੈਂ ਬਿਲਕੁਲ ਰੋਡ ਤੇ ਬਹਿ ਗਿਆ। ਮੈਂ ਹੁਣ ਇਸ ਟਾਈਮ ਤਰਨਤਾਰਨ ਸਿਵਲ ਹਸਪੀਟਲ ਦੇ ਲਾਗੇ ਆ। ਉਹ ਫਿਰ ਜਦੋਂ ਮੋਟਰਸਾਈਕਲ ਲੈ ਗਏ, ਉੱਥੇ ਫਿਰ ਘਰ ਸੀ, ਉਹਨਾਂ ਨੂੰ ਕਿਹਾ, ਉਹਨਾਂ ਨੇ ਫਿਰ ਠਰੂ ਦੇ ਵੀਰ ਆ, ਉਹਨਾਂ ਨੇ ਫਿਰ ਥਾਣੇ ਸੱਦਿਆ ਤੇ ਉਹ ਸਿਟੀ ਫਿਰ ਪਰਚਾ ਦਿੱਤਾ ਸੀ ਔਰ ਦਰਖਾਸਤ ਦਿੱਤੀ ਸੀ। ਉਹ ਵੀ ਕਹਿੰਦਾ ਭਾਜੀ, ਉਹ ਵੀ ਵੀਡੀਓ ਵੇਖਦੇ ਸੀ ਭਾਜੀ ਜਿਹੜੇ ਮੁਲਾਜ਼ਮ ਸੀ, ਥਾਣੇਦਾਰ ਸਾਹਿਬ ਸੀ, ਉਹ ਆਂਹਦੇ ਕੋਈ ਗੱਲ ਨਹੀਂ ਬਾਬਾ ਜੀ, ਲੱਭਣ ਦੀ ਕੋਸ਼ਿਸ਼ ਕਰਾਂਗੇ। ਪਰ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਦਾ ਮੁੱਲ ਨਹੀਂ ਰਹਿ ਗਿਆ। ਹਨੇਰੇ ਸਵੇਰੇ 1 ਵਜੇ, 2 ਵਜੇ ਜਾ ਕੇ ਮੈਂ ਬੱਚੇ ਲੋਕਾਂ ਦੇ ਸੇਵ ਕੀਤੇ ਆ। ਅੱਜ ਤੱਕ ਮੈਂ ਸ਼ਹਿਰ 'ਚ ਨਾ ਤਾਂ ਉਗਰਾਹੀ ਕੀਤੀ ਆ, ਨਾ ਕਿਸੇ ਕੋਲ ਕਿੱਲੋ ਆਟਾ ਮੰਗਿਆ ਤੇ ਨਾ ਹੀ ਮੈਂ ਕਿਸੇ ਕੋਲ ਕਿਸੇ ਤਰ੍ਹਾਂ ਦੀ ਹੈਲਪ ਮੰਗੀ ਆ। ਪਰ ਇਹ 3-4 ਸਾਲਾਂ 'ਚ ਮੇਰੇ ਤਿੰਨ ਮੋਟਰਸਾਈਕਲ ਖੋਹੇ ਗਏ। ਪਿਛਲੀ ਵਾਰੀ ਵੀ ਮੇਰਾ ਪਲਟੀਨਾ ਖੋਹਿਆ ਗਿਆ, ਮੈਂ ਕਿਸੇ ਨੂੰ ਤੰਗ ਨਹੀਂ ਕੀਤਾ, ਮੈਂ ਔਖੇ ਸੌਖੇ ਹੋ ਕੇ ਲੈ ਲਿਆ। 15-20 ਦਿਨ ਪਹਿਲਾਂ ਮੇਰੇ ਘਰੋਂ ਚੋਰੀ ਹੋਈ ਸੀ, ਮੇਰਾ ਫੋਨ ਚੁੱਕਿਆ ਗਿਆ ਸੀ ਸਿਰਹਾਣਿਓਂ, ਮੈਂ ਉਹਦੀ ਵੀ ਵੀਡੀਓ ਨਹੀਂ ਪਾਈ। ਪਰ ਵੇਖ ਲਓ, ਜੇ ਸ਼ੇਅਰ ਸ਼ੂਰ ਕਰਨੀ ਆ ਤਾਂ ਬਾਕੀ ਮਰਜ਼ੀ ਆ ਤੁਹਾਡੀ। ਮੇਰੀ ਤੇ ਜਦੋਂ ਲੋੜ ਪੈਂਦੀ ਆ ਮੈਨੂੰ ਤਾਂ ਯਾਦ ਕਰਦੇ ਜੇ, ਮੈਂ ਤੇ 1-2 ਵਜੇ ਸਾਰੇ ਸ਼ਹਿਰ ਦੀ ਸੇਵਾ 'ਚ ਹਾਜ਼ਰ ਹੋ ਜਾਂਦਾ। ਹੁਣ ਵੇਖਦੇ ਆ ਕਿ ਮੇਰਾ ਸ਼ਹਿਰ ਮੇਰੇ ਨਾਲ ਖਲੋਂਦਾ ਕਿ ਨਹੀਂ ਖਲੋਂਦਾ। ਬਾਕੀ ਚਲੋ ਨਾ ਖਲੋਣਗੇ ਤਾਂ ਵੀ ਕੋਈ ਦਿੱਕਤ ਨਹੀਂ, ਕਿਸੇ ਨੂੰ ਲੋੜ ਪਊਗੀ ਆਪਣੇ ਸ਼ਹਿਰ 'ਚ ਤਾਂ ਵੀ ਡਿਊਟੀ ਦੇਵਾਂਗੇ। ਪਰ ਇਮਾਨਦਾਰੀ ਦਾ ਮੁੱਲ ਨਹੀਂ ਹੈਗਾ। ਕਰੋ ਪੁੰਨ ਤੇ ਖਾਓ ਘਸੁੰਨ। ਅੱਗੇ ਵੀ ਬੜੇ ਖਾਧੇ ਆ, ਲੋਕਾਂ ਦੀ ਦੁੱਖ ਤਕਲੀਫ ਆਪਣੇ ਕੋਲ ਨਹੀਂ ਜਰੀ ਜਾਂਦੀ। ਆਪਾਂ ਇੱਕੋ ਹੀ ਸੋਚ ਕੇ ਆਏ ਆ ਵੀ ਕਿਸੇ ਦਾ ਬੱਚਾ ਨਾ ਨੁਕਸਾਨ ਹੋਏ। ਤੇ ਜਿਹੜੇ ਨੰਬਰ ਤੇ ਉਹਨਾਂ ਨੇ ਸੱਦਿਆ ਸੀ, ਫਿਰ ਉਹਨਾਂ ਨੇ ਉਹ ਨੰਬਰ ਸਾਡਾ ਚੁੱਕ ਕੇ ਤੇ ਬਲੈਕ ਲਿਸਟ 'ਚ ਪਾ ਤਾ ਤੇ ਹੁਣ ਉਹਨਾਂ ਦਾ ਨੰਬਰ ਨਹੀਂ ਚੱਲਣ ਡਿਆ ਤੇ ਆਹ ਚੱਕਰ। ਬਾਕੀ ਮੇਰਾ ਨੰਬਰ ਹੈਗਾ ਜੇ 9592996335। ਫੇਸਬੁੱਕ ਦੀ ਮੇਰੀ ਆਈਡੀ ਹੈਗੀ ਜੇ ਸਨੇਕ ਮੈਨ ਪੰਜਾਬ, ਇੰਸਟਾ ਦੀ ਆਈਡੀ ਹੈਗੀ ਜੇ ਸਨੇਕ ਮੈਨ ਪੰਜਾਬ, ਯੂਟਿਊਬ ਦੀ ਆਈਡੀ ਹੈਗੀ ਜੇ ਸਨੇਕ ਮੈਨ ਪੰਜਾਬ। ਇੱਕ ਆਈਡੀ ਮੇਰੀ ਹੈਗੀ ਜੇ ਨਾਗ ਕੇ ਤੇ ਬਾਈ, ਸਪੇਸ ਨਹੀਂ ਦੇਣੀ ਯੂਟਿਊਬ ਤੇ, NAA ਤੇ G, ਨਾਗ ਅਗਾੜੀ ਕੇ ਪਾ ਕੇ ਦੋ ਦੂਏ ਪਾਉਣੇ, ਸਪੇਸ ਨਹੀਂ ਦੇਣੀ। ਮੇਰੀ 1500, 1800, 2000 ਵੀਡੀਓ ਆ ਪੇਜਾਂ ਤੇ। 22 ਸਾਲ ਹੋ ਗਏ ਆ ਮੈਨੂੰ ਸਾਰੇ ਜ਼ਿਲ੍ਹੇ ਦੇ ਬੱਚੇ ਸੇਵ ਕਰਦੇ। ਚਲੋ ਦੇਖਦੇ ਹਾਂ ਕਿ ਹੁਣ ਸਾਡੀ ਕੋਈ ਹੈਲਪ ਕਰਦਾ ਕਿ ਨਹੀਂ ਕਰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।